ਦੋਸਤੋ, ਅੱਜ ਮੈਂ ਤੁਹਾਨੂੰ ਧਾਂਤ ਦਾ ਇੱਕ ਇਹੋ ਜਿਹਾ ਧਾਕੜ ਨੁਸਖਾ ਦੱਸਾਂਗਾ ਜਿਹੜੀ ਕਿ ਤੁਹਾਡੀ ਪੰਦਰਾਂ ਦਿਨਾਂ ਦੇ ਵਿੱਚ ਧਾਂਤ ਇਸ ਤਰ੍ਹਾਂ ਦੂਰ ਹੋ ਜਾਏਗੀ ਜਿਸ ਤਰ੍ਹਾਂ ਗਧੇ ਦੇ ਸਿਰ ਤੋਂ ਸਿੰਗ ਗਾਇਬ ਹੁੰਦੇ ਆ। ਇੰਨੀ ਲਾਜਵਾਬ ਨੁਸਖਾ ਜਿਹੜਾ ਕਿ ਤੁਹਾਡੀ ਧਾਂਤ ਦੂਰ ਦੂਰ ਤੱਕ ਦੂਰ ਕਰ ਦੇਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਅੱਜ ਮੈਂ ਤੁਹਾਨੂੰ ਉਹ ਨੁਸਖਾ ਦੱਸਾਂਗਾ ਜਿਹੜਾ ਕਿ ਤੁਹਾਡੀ ਧਾਂਤ ਬਿਲਕੁਲ ਖਤਮ ਕਰ ਦੇਗਾ। ਸੈਕਸ ਦੀ ਕੋਈ ਵੀ ਦਵਾਈ ਲੈਣੀ ਹੋਵੇ, ਕਮਜ਼ੋਰੀ, ਮਰਦਾਨਾ ਕਮਜ਼ੋਰੀ, ਢਿੱਲਾਪਨ, ਵੀਰਜ ਗਾੜਾ ਕਰਨਾ, ਟਾਈਮਿੰਗ ਦੀ ਸਾਰੀ ਦਵਾਈ ਸਾਡੇ ਕੋਲ ਮਿਲਦੀ ਆ। ਸੌ ਪਰਸੈਂਟ ਰਿਜ਼ਲਟ ਮਿਲੇਗਾ ਤੇ ਤੁਹਾਡੇ ਵਾਕਈ ਹੀ ਫਾਇਦੇ ਲਈ ਇਹ ਜਿਹੜੀ ਵੀਡੀਓ ਆ, ਕਿਸੇ ਵਿਖਾਵੇ ਲਈ ਅਸੀਂ ਨਹੀਂ ਪੇਸ਼ ਕਰ ਰਹੇ, ਤੁਹਾਨੂੰ ਅਸੀਂ ਸਿੱਧੇ ਰਾਹ ਤੇ ਪਾਉਣ ਵਾਸਤੇ ਇਹ ਵੀਡੀਓ ਪੇਸ਼ ਕੀਤੀ ਆ। ਅੱਜ ਮੈਂ ਜਿਹੜਾ ਨੁਸਖਾ ਦੱਸਾਂਗਾ ਉਹ ਇਸ ਤਰੀਕੇ ਦੇ ਨਾਲ ਹੈ। ਬਾਰਾਂ ਗ੍ਰਾਮ ਲੈਣੇ ਸੰਘਾੜੇ, ਉਸ ਤੋਂ ਬਾਅਦ ਅਸੀਂ ਲੈਣੀ ਆ ਗੂੰਦ ਸਿੰਬਲ, ਬਾਹਮਣ ਸਫੇਦ, ਤਾਲ ਮਖਾਣਾ, ਤਵਾਸੀਰ, ਸਫੇਦ ਮੂਸਲੀ, ਕੁਸ਼ਤਾ ਕਲੀ, ਵੱਡੀਆਂ ਲਾਚੀਆਂ। ਇਹ ਸਾਰੀਆਂ ਲੈਣੀਆਂ ਛੇ ਛੇ ਗ੍ਰਾਮ। ਬਾਰਾਂ ਗ੍ਰਾਮ ਸੰਘਾੜੇ, ਛੇ ਛੇ ਗ੍ਰਾਮ ਇਹ ਚੀਜ਼ਾਂ ਲੈਣੀਆਂ। ਇਹਨਾਂ ਨੂੰ ਲੈ ਕੇ ਬਰੀਕ ਕਰਕੇ ਕੱਪੜ ਛਾਣ ਕਰ ਲਓ। ਕੱਪੜ ਛਾਣ ਕਰਕੇ ਇਹਦੇ ਵਿੱਚ ਸੱਠ ਗ੍ਰਾਮ ਮਿਸ਼ਰੀ ਮਿਲਾ ਕੇ ਬਾਰਾਂ ਗ੍ਰਾਮ ਰੋਜ਼ ਦੁੱਧ ਨਾਲ ਖਾਓ ਤੇ ਤੁਹਾਡੀ ਧਾਂਤ ਪੰਦਰਾਂ ਦਿਨਾਂ ਦੇ ਵਿੱਚ ਗਾਇਬ ਹੋ ਜਾਏਗੀ ਤੇ ਤੁਸੀਂ ਪਤਾ ਨਹੀਂ ਤੁਹਾਨੂੰ ਲੱਗੇਗਾ ਵੀ ਧਾਂਤ ਕਿੱਧਰ ਗਈ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹੋ ਹੀ ਦੱਸਾਂਗਾ।